ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ। ਜੇ ਕੋਈ ਵੀ ਐਡ ਕਰਵਾਉਣੀ ਆ, ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਹੀ ਘਰੇ ਖੜੇ ਆ ਤੇ ਬਾਈ ਦਾ ਆਪਣੇ ਦਾ ਨਾਲ ਪਾਰਟਨਰਸ਼ਿਪ ਆ ਚੈਨਲ 'ਚ ਬਾਈ ਕਾਲੇ ਕੋਲੇ। ਬਾਈ ਕੋਲੇ ਝੋਟੀ ਵਿਕਾਊ ਸੀਗੀ ਤੇ ਬਾਕੀ ਆਪਾਂ ਲੈ ਲੈਂਦੇ ਆ ਡਿਟੇਲ ਤੇ ਬਾਕੀ ਆ ਬਾਈ ਤੋਂ ਲੈਂਦੇ ਆ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕਾਲੇ, ਕੀ ਡਿਟੇਲ ਆ ਬਾਈ ਆਪਾਂ ਝੋਟੀ ਦੀ ਆਪਣੀ ਦੀ?
ਇਹ ਬਾਈ ਦੂਜੇ ਸੂਏ ਆ ਪ੍ਰਦੀਪ।
ਦੂਜੇ ਸੂਏ ਸੂਣਾ?
ਹਾਂ।
ਠੀਕ ਹੈ।
ਤੇ ਪਹਿਲੇ ਸੂਏ ਨੇ 10 ਲੀਟਰ ਦੁੱਧ ਦਿੱਤਾ ਸੀ।
ਪਹਿਲੇ ਸੂਏ 10 ਲੀਟਰ।
ਹਾਂ।
ਤੇ ਗਾਂ ਸੀਮਨ ਆਪਾਂ ਪਤਾ ਵੀ ਕਿਹੜਾ ਭਰਿਆ?
ਹਾਂ, ਆਪਾਂ ਭਰਾਉਣੇ ਹੁੰਦੇ ਡਾਕਟਰ ਤੋਂ, ਚੰਗੇ ਹੀ ਭਰਾਏ ਵੇ।
ਠੀਕ ਹੈ, ABS ਦਾ ਹੀ ਹੈ?
ਹਾਂ।
ਠੀਕ, ABS ਦਾ ਬਾਈ ਸੀਮਨ ਗਾਂ ਵੀ ਭਰਿਆ ਵਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਦੂਜੇ ਸੂਏ ਸੂਣਾ ਹੈ। ਕਿੰਨੇ ਕੁ ਦਿਨ ਲੈ ਜੂ ਕਾਲੇ ਹਜੇ?
ਇਹਦੇ 20 ਤਰੀਕ ਨੂੰ ਦਿਨ ਪੂਰੇ ਆ।
ਹਜੇ ਬਈ 20 ਤਰੀਕ ਨੂੰ ਦਿਨ ਪੂਰੇ ਆ। ਤੇ ਬਾਕੀ ਤੁਸੀਂ ਹਵਾਨਾ ਹਵੂਨਾ ਦੇਖ ਸਕਦੇ ਆ, ਠੰਡੀ ਸੀਲ ਪੂਰੀ ਆ ਬਈ ਜਣਾ ਤੇ ਜਮਾਂ ਨਹੀਂ ਕੋਈ ਹਿਲ ਜੁਲ ਜੀ ਕੀਤੀ। ਬਾਕੀ ਸਿੰਗ ਸੁੰਗ ਸੋਹਣਾ ਤੇ ਬਾਡੀ ਸਟਰਕਚਰ ਤੁਸੀਂ ਦੇਖ ਸਕਦੇ ਆ ਬਈ ਝੋਟੀ ਦਾ ਬਹੁਤ ਸੋਹਣਾ। ਦੂਜੇ ਸੂਏ ਸੂਣਾ ਬਈ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਝੋਟੀ ਨੇ। ਘਰ ਦੀ ਝੋਟੀ ਆ, ਕੋਈ ਬਈ ਵਪਾਰ ਲੈਣ ਦਾ ਕੰਮ ਨਹੀਂ।
ਘਰ ਤੋਂ ਹੀ ਆਪਣੀ।
ਘਰ ਦੀ ਝੋਟੀ ਹੈਗੀ, ਜਿਹੜੀ ਗੱਲ ਹੋਊਗੀ ਉਹੀ ਤੁਹਾਨੂੰ ਦੱਸਾਂਗੇ। ਤੇ ਠੰਡੀ ਸੀਲ ਬਈ ਪੂਰੀ ਆ। ਹਵਾਨਾ ਹੁਵਾਨਾ ਦੇਖ ਸਕਦੇ ਆ, ਬਾਡੀ ਸਟਰਕਚਰ ਮਾੜਾ ਜਿਹਾ ਤੋਰ ਕੇ ਦਿਖਾ ਦੀ ਗੱਲ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਐ, ਨਹੀਂ ਢਲਕਵੇਂ ਜੇ ਪੁੜਿਆਂ ਦੀ ਆ। ਤੇ ਬਾਕੀ ਤੁਹਾਨੂੰ ਹਵਾਨਾ ਤੁਰਦੀ ਉਹ ਦਿਸ ਜਾਣਾ। ਹਵਾਨਾ ਹਜੇ ਬਈ ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ 20 ਤਰੀਕ ਨੂੰ ਦਿਨ ਪੂਰੇ ਹੋਣੇ ਆ। ਤੇ ਝੋਟੀ ਦੀ ਬਾਡੀ ਸਟਰਕਚਰ ਆ ਜਿਹੜਾ ਉਹ ਬਹੁਤ ਸੋਹਣਾ ਲੱਗਿਆ ਵੀ ਮੈਨੂੰ। ਝੋਟੀ ਦਾ ਬਾਡੀ ਸਟਰਕਚਰ ਬਹੁਤ ਸੋਹਣਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਬਾਕੀ ਹਵਾਨਾ ਇਹਦੀ ਤੱਕ ਹਜੇ ਇਹਨੇ ਪਛਾਣ ਨੂੰ ਕਰਨੀ ਆ, ਇਹ ਕਰਮ ਵਾਲੀ ਕੱਚੀ ਆ। ਹਵਾਨਾ ਚੰਗਾ ਤਿਆਰ ਕਰਦੀ ਹੁੰਦੀ, ਤੁਸੀਂ ਦੇਖ ਸਕਦੇ ਆ। ਹਵਾਨਾ ਹਵੂਨਾ ਹਜੇ ਸੋਹਣਾ ਤਿਆਰ ਕਰਦੀ ਹੁੰਦੀ ਆ ਬਈ। ਬਾਕੀ ਥਣ ਥੁਣ ਵੀ ਮੁੱਠੀ ਵਾਲੇ ਇੱਕੇ ਦੂਰੀ ਤੇ ਥਣ ਲੱਗੇ ਵੇ ਆ ਤੇ ਕੋਈ ਭੋਰਾ ਫੋੜ ਛਾਂਗ ਨਹੀਂ ਬਈ ਹਵਾਨੇ ਤੇ। ਤੇ ਧਾਰ ਧੂਰ ਦੀ ਪੋਲੀ ਆ ਕਾਲੇ ਬਈ?
ਜਮਾਂ ਪੋਲੀ ਬਾਈ, ਹਾਂ।
ਠੀਕ ਹੈ, ਤੇ ਕੀ ਡਿਮਾਂਡ ਡਮੂੰਡ ਕਰਦੇ ਆਪਾਂ ਇਹਦੀ?
ਇਹਦੀ ਬਾਈ ਆਪਾਂ 1.20 ਕਰਦੇ ਆ, 1,20,000।
1,20,000।
ਹਾਂ।
ਤੇ ਮਾਣ ਤਾਣ ਹੋਈ ਥੋੜਾ ਘਣਾ?
ਹਾਂ, ਹੋ ਜੂ।
ਠੀਕ ਹੈ। ਇੱਕ ਵਾਲੇ ਆਪਣਾ ਫੋਨ ਨੰਬਰ ਬਈ ਜਿਹੜਾ ਤੁਹਾਨੂੰ ਪਹਿਲਾਂ ਅਸੀਂ ਦੱਸਦੇ ਆਂ, ਐਡ ਵਾਲੇ ਦੱਸਦੇ ਆ ਨੰਬਰ, ਉਹ ਨੰਬਰ ਆਪਣੇ ਹੀ ਆ ਤੇ ਉਹਨਾਂ ਤੇ ਬਾਈ ਤੁਸੀਂ ਸੰਪਰਕ ਕਰ ਸਕਦੇ ਆ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਬਾਈ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ, ਜੋ ਸਾਥੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ। ਤੇ ਕਾਲੇ, ਇੱਕ ਆਪਣਾ ਘਰ ਦਾ ਐਡਰੈਸ ਦੱਸ ਦਿਓ।
ਘਰ ਦਾ ਐਡਰੈਸ ਬਾਈ ਆਪਣਾ ਖੇਤ 'ਚ ਘਰ ਆ, ਸੁਖਾਨੰਦ ਤੋਂ ਕੋਠੇ ਵਾਲਾ ਰਾਹ ਵੱਜਦਾ।
ਠੀਕ ਆ।
ਉਹਦੇ ਤੇ ਗਾਂਹ ਜਿਹੜੇ ਕੋਠੇ ਆ 14-15 ਘਰ ਆ ਉੱਥੇ ਆ, ਤੇ ਜੇ ਭਗਤੋਂ ਆਉਣੇ ਆ ਤਾਂ ਭੱਠੇ ਤੋਂ ਜਿਹੜਾ ਸਰੀ ਵਾਲੇ ਨੂੰ ਰਾਹ ਜਾਂਦਾ ਉਹਦੇ ਤੇ ਆ।
ਠੀਕ ਆ। ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ ਤੇ ਜੇ ਕੋਈ ਹੋਰ ਗੱਲਬਾਤ ਕਰਨੀ ਆ ਤੇ ਬਈ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।